ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ? ਇਹਨਾਂ ਨੇ ਥਾਂ ਥਾਂ ਬਣਾਉਣਾ। ਉੱਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ, ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ? ਅਸੀਂ ਨਹੀਂ ਇਹਨੂੰ ਤਨਖਾਹਾਂ ਕਾਹਤੋਂ ਦੇ ਰਹੇ ਇਹਨਾਂ ਨੂੰ? ਫ੍ਰੀ ਕਾਹਤੋਂ ਦੇ ਰਹੇ ਆ? ਇਨਕਮ ਟੈਕਸ ਅਸੀਂ ਭਰੀਦਾ ਵਾ, ਸਾਡੇ ਸਿਰ ਤੇ ਤਨਖਾਹਾਂ ਲੈ ਰਹੇ, ਕਾਹਤੋਂ ਲਿਆ ਰਹੇ ਇੱਥੇ? ਵਿਹਲੇ ਬਹਿ ਕੇ ਲਿਆ ਰਹੇ ਇੱਥੇ ਹੈ? ਭਾਈ, ਇਹ ਹਸਪੀਟਲ ਹੀ ਫੇਲ ਹੈ ਭਾਈ। ਸਾਡੇ ਪੇਸ਼ੈਂਟ ਨੂੰ ਅਸੀਂ ਪੇਸ਼ੈਂਟ ਦਾਖਲ ਕੀਤਾ। ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ, ਫਿਰ ਹਸਪੀਟਲ ਹੀ ਬੰਦ ਕਰ ਦਿਓ। ਸਰਕਾਰੀ ਹਸਪੀਟਲ ਵੈਂਟੀਲੇਟਰ। ਹਾਲੇ ਪਰਸੋਂ ਚੌਥ ਤਿੰਨ ਤਿੰਨ ਮਰੀਜ਼ ਮਰੇ ਭਾਈ ਸਾਡੇ ਸਾਡੇ ਆਕਸੀਜਨ ਕਰਕੇ।
ਜੀ ਜੀ।
ਤਿੰਨ ਮਰੀਜ਼ ਮਰੇ ਨਾ, ਇਹਨਾਂ ਦੀ ਬਦੌਲਤ ਹੀ ਮਰੇ ਆ। ਉਹ ਤੁਹਾਨੂੰ ਕਹਿੰਦੇ ਵੈਂਟੀਲੇਟਰ ਹੀ ਨਹੀਂ ਆ, ਕਾਹਦੇ ਵਾਸਤੇ ਨਹੀਂ ਆਣੀ ਆ?
ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤਿਆਂ ਵਾਲਾ ਆ ਬੱਚਾ ਆਪਣੇ ਦੋਹਤਿਆਂ ਵਾਲਾ।
ਜੀ।
ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ, ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ। ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ ਤੂੰ
ਅੱਛਾ ਜੀ।
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ। ਇਹਨੇ ਚਪੇੜ ਮਾਰਤੀ ਉਹਦੇ, ਉਹਨੇ ਬਾਹਰ ਭੇਜਤਾ।
ਜੀ।
ਪੇ ਗਿਆ, ਪਤਾ ਨਹੀਂ ਮੋਟਰਸਾਈਕਲ ਤੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ ਬਾਰੀ ਦਾ, ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾ ਦਿੱਤੀ।
ਹੂੰ।
ਸਰਕਾਰ ਵੋਟ ਲੈਣ ਵਾਸਤੇ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਦਵਾਂਗੇ ਉਹ ਦਵਾਂਗੇ, ਕੁਛ ਨਹੀਂ ਦੇ ਰਹੇ, ਕੁਛ ਵੀ ਨਹੀਂ ਦੇ ਰਹੇ। ਅੱਜ ਮੈਂ ਅੱਖੀਂ ਦੇਖਿਆ ਵਾ, ਮੈਂ ਕਿਹਾ ਮੈਂ ਇੰਨੇ ਸਾਲ ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ।
ਜਲੰਧਰ ਸ਼ਹਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ। ਵਿਆਹ ਤੋਂ ਇਨਕਾਰ ਕਰਨ ਤੇ ਇੱਕ ਸ਼ਖਸ ਦੇ ਵੱਲੋਂ ਘਰ ਨੂੰ ਅੱਗ ਲਗਾ ਦਿੱਤੀ ਗਈ ਹੈ ਤੇ ਬੁਰੀ ਤਰੀਕੇ ਦੇ ਨਾਲ ਬੱਚਿਆਂ ਸਮੇਤ ਮਾਂ ਇਸ ਅੱਗ ਦੇ ਵਿੱਚ ਝੁਲਸ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਸਿਵਲ ਹਸਪਤਾਲ 'ਚ ਸਹੀ ਤਰੀਕੇ ਨਾਲ ਜ਼ਖਮੀਆਂ ਦਾ ਇਲਾਜ ਨਹੀਂ ਹੋਇਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਿਵਲ ਹਸਪਤਾਲ ਤੇ ਵੀ ਇਲਜ਼ਾਮ ਲਗਾਏ ਗਏ। ਮਾਮਲਾ ਜਲੰਧਰ ਦੇ ਏਕਤਾ ਨਗਰ ਦਾ ਹੈ, ਜਿੱਥੇ ਕਿ ਇੱਕ ਮਹਿਲਾ ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਉਹ ਪਿਛਲੇ ਪੰਜ ਮਹੀਨਿਆਂ ਤੋਂ ਇਸ ਇਲਾਕੇ ਦੇ ਵਿੱਚ ਕਿਰਾਏ ਦੇ ਮਕਾਨ ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਰਹਿ ਰਹੀ ਹੈ ਤੇ ਉਸ ਨੂੰ ਇੱਕ ਸ਼ਖਸ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਹ ਸ਼ਖਸ ਉਹਨਾਂ ਦੇ ਘਰ ਦਾਖਲ ਹੁੰਦਾ ਹੈ, ਉਸ ਔਰਤ ਨੂੰ ਵਿਆਹ ਦੇ ਲਈ ਫੋਰਸ ਕਰਦਾ ਹੈ, ਪਰ ਔਰਤ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਤੇ ਗੁੱਸੇ ਦੇ ਵਿੱਚ ਆ ਕੇ ਇਸ ਸ਼ਖਸ ਦੇ ਚਪੇੜ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਸ਼ਖਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਬਦਲਾ ਲਿਆ ਗਿਆ ਕਿ ਉਹ ਛੱਤ ਦੇ ਜ਼ਰੀਏ ਦਰਵਾਜ਼ਾ ਖੋਲ੍ਹ ਕੇ ਘਰ ਦੇ ਵਿੱਚ ਦਾਖਲ ਹੋਇਆ ਤੇ ਘਰ ਦੇ ਵਿੱਚ ਪੈਟਰੋਲ ਪਾ ਕੇ ਉਸ ਦੇ ਵੱਲੋਂ ਘਰ ਨੂੰ ਅੱਗ ਲਗਾ ਦਿੱਤੀ ਗਈ। ਮੌਕੇ ਤੇ ਘਰ ਦੇ ਵਿੱਚ ਮਾਂ ਆਪਣੇ ਦੋ ਬੱਚਿਆਂ ਦੇ ਨਾਲ ਮੌਜੂਦ ਸੀ ਤੇ ਇਸ ਅੱਗ ਦੇ ਵਿੱਚ ਇਹ ਤਿੰਨੇ ਜਾਣੇ ਬੁਰੀ ਤਰੀਕੇ ਦੇ ਨਾਲ ਝੁਲਸ ਗਏ ਨੇ। ਪਰਿਵਾਰਕ ਮੈਂਬਰ ਇਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਪਹੁੰਚੇ, ਪਰ ਸਿਵਲ ਹਸਪਤਾਲ ਦਾ ਜੋ ਸਟਾਫ ਸੀ ਉਹਨਾਂ ਨੇ ਕਹਿ ਦਿੱਤਾ ਕਿ ਆਈਸੀਯੂ ਦੇ ਵਿੱਚ ਜਗ੍ਹਾ ਨਹੀਂ ਹੈ ਤੇ ਇਹਨਾਂ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲਿਆਇਆ ਜਾਵੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਹਸਪਤਾਲ ਦੇ ਸਟਾਫ ਦੇ ਵੱਲੋਂ ਉਹਨਾਂ ਦੇ ਨਾਲ ਚੱਜ ਨਾਲ ਗੱਲਬਾਤ ਨਹੀਂ ਕੀਤੀ ਗਈ, ਕੋਈ ਵੀ ਇਲਾਜ ਸਮੇਂ ਸਿਰ ਨਹੀਂ ਕੀਤਾ ਗਿਆ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਹੈ।
ਵੈਂਟੀਲੇਟਰ ਵੀ ਸਿਵਲ ਹਸਪਤਾਲ ਦੇ ਵਿੱਚ ਨਹੀਂ ਸੀ। ਇਸ ਤੋਂ ਇਲਾਵਾ ਜੋ ਸਟਾਫ ਸੀ, ਉਹਨਾਂ ਦੇ ਵੱਲੋਂ ਪਰਿਵਾਰ ਨੂੰ ਇਹੀ ਕਿਹਾ ਜਾ ਰਿਹਾ ਸੀ ਕਿ ਮਰੀਜ਼ਾਂ ਦੇ ਕੱਪੜੇ ਪਰਿਵਾਰ ਦੇ ਵੱਲੋਂ ਖੁਦ ਬਦਲੇ ਜਾਣ, ਯਾਨੀ ਕਿ ਕਿਸੇ ਵੀ ਤਰੀਕੇ ਸਟਾਫ ਦੇ ਵੱਲੋਂ ਸਹੀ ਤਰ੍ਹਾਂ ਦੇ ਨਾਲ ਇਲਾਜ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਕਿਸੇ ਹੋਰ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਪਰਿਵਾਰ ਦੇ ਵੱਲੋਂ ਲਿਜਾਇਆ ਗਿਆ। ਮਾਮਲੇ ਸੰਬੰਧੀ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਗਈ। ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਪਰਿਵਾਰ ਦੇ ਬਿਆਨ ਲਏ ਗਏ ਨੇ ਤੇ ਉਸ ਸ਼ਖਸ ਖਿਲਾਫ ਸ਼ਿਕਾਇਤ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ? ਇਹਨਾਂ ਨੇ ਥਾਂ ਥਾਂ ਬਣਾਉਣਾ। ਉੱਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ, ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ? ਅਸੀਂ ਨਹੀਂ ਇਹਨਾਂ ਤਨਖਾਹਾਂ ਕਾਹਤੋਂ ਦੇ ਰਹੇ ਇਹਨਾਂ ਨੂੰ? ਫ੍ਰੀ ਖਾਤੋਂ ਦੇ ਰਹੇ ਆ? ਇਨਕਮ ਟੈਕਸ ਅਸੀਂ ਭਰੀਦਾ ਵਾ, ਸਾਡੇ ਸਿਰ ਤੋਂ ਤਨਖਾਹਾਂ ਲੈ ਰਹੇ, ਕਾਹਤੋਂ ਲੈ ਰਹੇ ਇੱਥੇ? ਬਿੱਲ ਬੈਕ ਲੈ ਰਹੇ ਇੱਥੇ ਹੈ?
ਮਤਲਬ ਤੁਹਾਨੂੰ ਹੀ ਕਹਿ ਰਹੇ ਕਿ ਕੱਪੜੇ ਵੀ ਤੁਸੀਂ ਬਦਲੋ ਤੇ ਬਿਠਾਓ ਵੀ ਤੁਸੀਂ।
ਪਾਗਲ ਕੀਤਾ ਇਹਨਾਂ ਨੇ ਸਾਨੂੰ, ਸਾਨੂੰ ਪਾਗਲ ਕੀਤਾ ਇਹਨਾਂ ਨੇ। ਉੱਤੋਂ ਸਾ ਜੇ ਤੁਹਾਡੇ ਕੋਲ
ਵੀ ਆਪ ਹੀ ਪਾਈ ਹੁਣ ਕੁੜੀ।
ਉਹਦੇ ਉੱਤੇ ਐਂਬੂਲੈਂਸ।
ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ, ਫਿਰ ਹਸਪੀਟਲ ਹੀ ਬੰਦ ਕਰ ਦਿਓ। ਸਰਕਾਰੀ ਹਸਪੀਟਲ ਵੈਂਟੀਲੇਟਰ। ਹਾਲੇ ਪਰਸੋਂ ਚੌਥ ਤਿੰਨ ਤਿੰਨ ਮਰੀਜ਼ ਮਰੇ ਭਾਈ ਸਾਡੇ ਸਾਡੇ ਆਕਸੀਜਨ ਕਰਕੇ ਤਿੰਨ ਮਰੀਜ਼ ਮਰੇ ਨਾ, ਇਹਨਾਂ ਦੀ ਬਦੌਲਤ ਹੀ ਮਰੇ ਆ।
ਜੀ ਜੀ।
ਹੁਣ ਸਾਨੂੰ ਕਹਿੰਦੇ ਵੈਂਟੀਲੇਟਰ ਹੀ ਨਹੀਂ ਆ, ਕਾਹਦੇ ਵਾਸਤੇ ਨਹੀਂ ਆਣੀ ਆ? ਉਹ ਤੁਹਾਡੀ ਤੁਹਾਡੀ ਸਿਰ ਦਰਦੀ ਹੈ ਵੈਂਟੀਲੇਟਰ, ਪੈਸੇ ਸਾਡੇ ਕੋਲ ਤੁਸੀਂ ਲੈ ਰਹੇ ਹੋ, ਕੌਣ ਲੈ ਰਿਹਾ ਇੱਥੇ ਹੈ?
ਕੀ ਕਹਿੰਦੇ ਆਕਸੀਜਨ? ਅੱਛਾ, ਇਹਨਾਂ ਵੱਲੋਂ ਕੀ ਕਿਹਾ ਗਿਆ? ਆਕਸੀਜਨ ਹੈ ਨਹੀਂ ਤੇ
ਕੀ ਲੱਗਦਾ ਜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਉਹੀ ਪੂਰੀਆਂ ਨਹੀਂ ਹੋਣਗੀਆਂ?
ਬੇਕਾਰ ਮਹਾ ਫੁੱਦੂ। ਮੈਂ ਕਹਿੰਦਾ, ਮੈਂ ਕਿਹਾ ਹਸਪੀਟਲ ਜਾਣਾ ਹੀ ਜਾਂ ਤਾਲੇ ਦਾ ਲਾ ਦੇਣੇ ਚਾਹੀਦੇ ਆ। ਸਰਕਾਰ, ਮੇਰੀ ਗੱਲ ਸੁਣੋ, ਸਰਕਾਰ ਵੋਟ ਲੈਣ ਵਾਸਤੇ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਦਵਾਂਗੇ ਉਹ ਦਵਾਂਗੇ, ਕੁਛ ਨਹੀਂ ਦੇ ਰਹੇ, ਕੁਛ ਵੀ ਨਹੀਂ ਦੇ ਰਹੇ।
ਜਲੰਧਰ ਦਾ ਬਹੁਤ ਵੱਡਾ ਹਸਪੀਟਲ, ਸਰਕਾਰੀ ਹਸਪੀਟਲ, ਤੇ ਇੱਥੇ ਤੁਹਾਨੂੰ ਵੀ ਧੱਕੇ ਮਾਰੇ?
ਅੱਜ ਮੈਂ ਅੱਖੀ ਦੇਖਿਆ ਵਾ, ਮੈਂ ਕਿਹਾ ਮੈਂ ਇੰਨੇ ਸਾਲ, ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ, ਮੈਂ ਵੋਟ ਦੇਣੀ ਛੱਡ ਦੇਣੀ ਭਾਈ। ਕੋਈ ਵੀ ਸਰਕਾਰ, ਮੈਂ ਨਹੀਂ ਵੋਟ ਦੇਣੀ ਅੱਜ ਤੋਂ ਬਾਅਦ, ਨਾ ਮੇਰਾ ਪਰਿਵਾਰ ਦਊਗਾ, ਨਾ ਮੇਰੇ ਰਿਸ਼ਤੇਦਾਰ ਦੋਗੇ ਵੋਟ, ਕੋਈ ਵੀ ਨਹੀਂ ਵੋਟ ਦਊਗਾ ਅੱਜ ਤੋਂ ਬਾਅਦ। ਕੋਈ ਕਾਂਗਰਸ ਨਹੀਂ, ਕੋਈ ਕੁਛ ਨਹੀਂ। ਜੇ ਇਲਾਜ ਨਹੀਂ ਹੋਣਾ, ਫਾਇਦਾ ਕੀ ਵੋਟ ਦੇਣ ਦਾ ਇਹਨਾਂ ਨੂੰ ਹੈ? ਇਹਨਾਂ ਫੁੱਦੂ ਬਣਾਇਆ ਹੋਇਆ ਸਾਨੂੰ। ਉਹ ਤਾਂ ਸਾਨੂੰ ਹੀ ਕਹਿ ਰਿਹਾ ਤੁਸੀਂ ਕਰੋ ਇਲਾਜ, ਅਸੀਂ ਤੁਹਾਨੂੰ ਡਿਸਚਾਰਜ ਕਰਦੇ, ਤੁਸੀਂ ਲੈ ਜਾਓ ਆਪਣੀ ਆਪਣੀ ਐਂਬੂਲੈਂਸ ਲੈ ਜਾਓ। ਇਹ ਕਿਹੜਾ ਮਤਲਬ ਹੋਇਆ ਇਹਨਾਂ ਦਾ? ਉਹ ਤਾਂ ਮੈਡਮ ਔਖੀ ਹੋ ਰਹੀ ਸਾਨੂੰ ਹੈ, ਉੱਤੋਂ ਮੈਡਮ ਔਖੀ ਹੋ ਰਹੀ ਉੱਥੇ ਬੈਠੀ।
ਇੱਥੇ ਕੋਈ ਨਰਸ ਨਹੀਂ ਹੈਗੀ।
ਮਤਲਬ ਕੋਈ ਵੀ ਏਦਾਂ ਮੁਲਾਜ਼ਮ।
ਠੀਕ ਆ ਜੀ, ਰਾਮਾ ਮੰਡੀ ਆਪਣਾ ਏਕਤਾ ਨਗਰ ਫੇਸ ਟੂ ਦੇ ਵਿੱਚ ਰਹਿੰਦੀ ਉਹ ਰੈਂਟ ਦੇ ਉੱਤੇ, ਉਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ ਭਾਜੀ।
ਜੀ ਜੀ।
ਉਹ ਉਹਦੇ ਬੱਚੇ ਛੋਟੇ ਛੋਟੇ ਆ,
ਹੂੰ।
ਤਿੰਨ ਬੱਚੇ ਆ ਭਾਜੀ,
ਤਿੰਨ ਬੱਚੇ ਆ ਉਹਦੇ। ਮੁੰਡਾ ਹੈਗਾ ਆਪਣਾ ਪੰਜ ਛੇ ਸਾਲ ਦਾ, ਕੁੜੀ ਆ ਇੱਕ ਤੇਰਾਂ ਸਾਲਾਂ ਦੀ, ਇੱਕ ਬਾਰਾਂ ਕੁ ਸਾਲਾਂ ਦੀ।
ਤੇਰਾਂ ਸਾਲ ਦੀ, ਚੌਦਾਂ ਸਾਲ ਦੀ।
ਉਹ ਆਇਆ ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ, ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ, ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ। ਹੂੰ। ਜੀ।
ਇਹਨੂੰ ਉਹ ਬੁੱਢਾ ਆ, ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ, ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ।
ਅੱਛਾ ਜੀ।
ਉਹ ਬਜ਼ੁਰਗ ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤੀਆਂ ਵਾਲਾ ਆ ਬੱਚਾ, ਆਪਣੇ ਦੋਹਤਿਆਂ ਵਾਲਾ।
ਹੂੰ। ਜੀ।
ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ, ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ।
ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ, ਤੂੰ
ਅੱਛਾ ਜੀ।
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ ਦੇ। ਇਹਨੇ ਚਪੇੜ ਮਾਰਤੀ ਉਹਦੇ।
ਜੀ।
ਉਹਨੇ ਬਾਹਰ ਭੇਜਤਾ, ਪੇ ਗਿਆ, ਪਤਾ ਨਹੀਂ ਮੋਟਰਸਾਈਕਲ 'ਚੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ ਬਾਰੀ ਦਾ, ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਹੂੰ ਤੇ ਘਰ ਦੇ ਵਿੱਚ ਉਸ ਟਾਈਮ ਕੌਣ ਮੌਜੂਦ ਸੀਗੇ?
ਭਾਜੀ ਬੱਚੇ ਵੀ ਸੜ ਗਏ ਆ ਛੋਟੇ ਨਾਲ ਸਾਡੇ।
ਅੱਛਾ ਜੀ। ਕਿੰਨੇ ਬੱਚੇ ਸੀਗੇ ਮੌਜੂਦ ਘਰ ਦੇ ਵਿੱਚ?
ਭਾਜੀ ਦੋ ਬੱਚੇ ਸੀਗੇ ਮੌਜੂਦ ਉੱਥੇ।
ਹੂੰ
ਹਾਂਜੀ, ਉਹ ਕੁੜੀ ਦੀਆਂ ਵੀ ਲੱਤਾਂ ਥੱਲਿਓਂ ਸੜ ਗਈਆਂ, ਬੇਟੇ ਦੀਆਂ ਵੀ ਸੜ ਗਈਆਂ ਹੋਈਆਂ, ਉਹ ਵੀ ਨਾਲ ਹੀ ਐਂਬੂਲੈਂਸ 'ਚ ਭੇਜ ਦਿੱਤੇ ਹੋਏ ਆ।
ਓਕੇ।
ਸਿਵਲ ਲੈ ਕੇ ਆਏ ਸੀਗੇ ਗਿਆਰਾਂ ਕੁ ਵਜੇ ਦੇ, ਇਹਨਾਂ ਨੇ ਕੁਝ ਨਹੀਂ ਕੀਤਾ।
ਤੇ ਜਿਹੜੀ ਲੇਡੀ ਉਹ ਕਿੰਨੇ ਕਿੰਨੇ ਕੁ ਸੜੇ ਪਏ ਆ?
ਬਾਕੀ ਪਹਿਲਾਂ ਦੀ ਨਿਊਜ਼ ਹੋ ਚੁੱਕੀ ਆ।
ਨਹੀਂ, ਲੇਡੀ ਕਿੰਨੀ ਕੁ ਸੜੀ ਪਈ ਹੈ ਜਿਹੜੀ ਤੁਸੀਂ?
ਲੇਡੀਜ਼ ਭਾਜੀ ਫੇਸ ਬਚਿਆ ਆ, ਜੀਭ ਵੀ ਅੰਦਰੋਂ ਸੜ ਗਈ ਉਹਨਾਂ ਦੀ, ਬਾਕੀ ਸਾਰੀ ਥੱਲਿਓਂ ਸੜ ਗਈ ਆ ਉਹ, ਬਾਹਾਂ ਬੂਹਾਂ ਜੋ ਸਾਰਾ ਕੁਝ ਸੜ ਗਿਆ ਉਹਦਾ, ਉਹ ਕੰਡਮ ਕਰਤੀ ਇਹਨਾਂ ਨੇ ਕੁੜੀ।
ਜੀ। ਹੂੰ ਹੋਰ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀਗੇ ਜਦੋਂ ਇਹ ਘਟਨਾ ਵਾਪਰੀ?
ਮੌਜੂਦ ਭਾਜੀ ਇਹੀ ਸੀਗੇ, ਇਹ ਆਪਣੀ ਜੋਬ ਕਰਦੀ ਆ ਬੱਚੇ ਪਾਲਣ ਵਾਸਤੇ।
ਮਤਲਬ ਇਕੱਲੇ ਰਹਿੰਦੇ ਸੀਗੇ, ਲੇਡੀ ਦੇ ਨਾਲ ਤਿੰਨ ਬੱਚੇ ਆ।
ਹਾਂਜੀ, ਇਹ ਲੇਡੀਜ਼ ਇਹ ਇਹ ਆਪਣਾ ਜਿੱਥੇ ਉਹ ਬਜ਼ੁਰਗ ਵਾ ਜਿਹੜੇ, ਉਹ ਕੋ ਤੁਰ ਫਿਰ ਨਹੀਂ ਹੁੰਦਾ ਜਿੱਥੇ ਰਹਿੰਦੇ ਮਾਲਕ ਮਕਾਨ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਆਹ ਜਿਹੜੀ ਘਟਨਾ ਵਾਪਰੀ?
ਭਾਜੀ ਸਾਨੂੰ ਬੱਚਿਆਂ ਨੇ ਫੋਨ ਕਰਤਾ, ਘਰ ਦੇ ਗਏ ਭੱਜ ਕੇ, ਮੈਨੂੰ ਫੋਨ ਆਇਆ, ਮੈਂ ਵੀ ਗਿਆ।
ਅੱਛਾ ਜੀ। ਹੂੰ
ਠੀਕ ਹੈ ਜੀ, ਉੱਥੇ ਜਾਂਦੇ ਨੂੰ ਜਦੋਂ ਇੱਥੇ ਆਏ ਤਾਂ ਇੱਥੇ ਕੁਛ ਨਹੀਂ, ਨਾ ਕੋਈ ਪੁਲਿਸ ਟਾਈਮ ਨਾਲ ਆ ਰਹੀ, ਨਾ ਉੱਤੋਂ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਜੋ ਕੀਤਾ ਦੂਜੇ ਭਾਈ ਉਹਨਾਂ ਨੇ ਕੀਤਾ, ਆਪਣਾ ਨਿਊਜ਼ ਕੀਤੀ ਆ, ਸਾਰਾ ਕੁਛ ਵਿੱਚ ਦਿਖਦਾ ਪਿਆ, ਸਾਨੂੰ ਦੱਸਣ ਦੀ ਲੋੜ ਨਹੀਂ।
ਹੂੰ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ?
ਭਾਜੀ ਸਾਰਾ ਕੁਛ ਕੀਤਾ, ਪੁਲਿਸ ਸਾਰਾ ਕੁਝ ਕਰਕੇ ਚਲ ਗਈ ਆ ਜਿਹੜੇ ਉੱਥੋਂ ਆਏ ਸੀ।
ਜੀ।
ਹੁਣ ਜੋ ਪੁਲਿਸ ਹੋਈ ਮੋ ਭਾਜੀ ਆ ਪੁਲਿਸ ਆਈ ਸੀ ਘੰਟੇ ਕੁ ਬਾਅਦ, ਠੀਕ ਆ।
ਤੇ ਪੁਲਿਸ ਮੌਕੇ ਤੇ ਆਈ ਸੀ ਉੱਦਾਂ?
ਪੁਲਿਸ ਬਾਕੀ ਆਪਣੀ ਕਾਰਵਾਈ ਜੋ ਲਿਖ ਕੇ ਲੈ ਗਈ ਆ।
ਹੂੰ
ਹੁਣ ਮੈਂ ਥੋ- ਉਹਨਾਂ ਨੂੰ ਰੈਫਰ ਕਰਕੇ ਤੁਹਾਡੇ ਸਾਹਮਣੇ ਹੁਣੀ ਭੇਜ ਕੇ ਹਟਿਆ ਆ।
ਤੇ ਰੈਫਰ ਕਿੱਥੇ ਕੀਤਾ ਇਹਨਾਂ ਨੂੰ?
ਜਿ ਜਿਨ੍ਹਾਂ ਨੂੰ
ਭਾਜੀ ਇਹ ਕਹਿੰਦੇ ਸੀ ਰਾਮਦਾਸ, ਉੱਥੇ ਇਹਨਾਂ ਦੇ ਹੀ ਅੰਦਰੋਂ ਬੰਦੇ ਸਾਨੂੰ ਦੱਸਿਆ ਕਈਆਂ ਨੇ, ਅਸੀਂ ਨਾਂ ਨਹੀਂ ਲੈਣਾ।
ਅੱਛਾ।
ਉਹ ਕਹਿੰਦੇ ਉੱਥੇ ਵੀ ਇਹੀ ਤੁਹਾਡੇ ਨਾਲ ਹੋਣਾ ਆ। ਕੁੜੀ ਨੂੰ ਸਾਹ ਨਹੀਂ ਸੀ ਆ ਰਿਹਾ ਤਾਂ ਉੱਤੋਂ ਸਾਨੂੰ ਡਾਕਟਰ ਕਹਿੰਦੀ ਜੇ ਉਹਨੇ ਸਾਡੀ ਮੇਰੀ ਮਾਸੀ ਜੀ ਆ, ਉਹਦੀ ਬੇਟੀ ਨੇ ਪੁੱਛਿਆ ਡਾਕਟਰ ਸਾਹਿਬ ਕੀ ਮਾੜਾ ਜਿਹਾ ਦੇਖਿਓ, ਕਹਿੰਦੀ ਥੱਪੜ ਮਾਰੂੰਗੀ ਤੇਰੇ, ਬਾਹਰ ਹੋ ਜਾ।
ਕੀ ਹੁਣ ਹਾਲਾਤ ਕੀ ਹੈ ਜਿਨ੍ਹਾਂ ਹਾਲਾਤ ਕੀ ਹੈ ਜਿਨ੍ਹਾਂ ਦੀ ਅੱਗ ਲੱਗੀ?
ਇਹ ਗੱਲ ਬਣਦੀ ਜੇ ਇਹਨਾਂ ਦੇ ਵਿੱਚੋਂ ਕੁੜੀ ਹੁੰਦੀ ਕਿਸੇ ਦੇ। ਹਾਲਾਤ ਦੇਖੋ ਨਾਜ਼ੁਕ ਆ ਜੀ ਉਹਦੇ।
ਜੀ।
ਤੇ ਹੁਣ ਕਿਹੜੀ ਜਗ੍ਹਾ ਤੁਸੀਂ ਭੇਜ ਰਹੇ ਹੋ ਉਹਨਾਂ ਨੂੰ?
ਅਸੀਂ ਜੀ ਡੀਐਮਸੀ ਲੈ ਕੇ ਚੱਲੇ ਆ ਉੱਥੇ ਲੁਧਿਆਣੇ। ਹਾਂਜੀ।
ਡੀਐਮਸੀ ਲੁਧਿਆਣਾ ਲੈ ਕੇ ਜਾ।